ਹੈਲੋ, ਹਾਂ, ਕਿਵੇਂ ਰਿਸ਼ਤੇਦਾਰਾ? ਹੋਰ ਠੀਕ ਆ ਬਾਈ? ਹਾਂ, ਘਰੀ ਰਹੋ ਵੀਰੇ, ਮੈਂ ਆ ਰਿਹਾ ਸੀ ਪਿੰਡੋਂ, ਚੱਲ ਪਏ ਦੀ ਫਿਰ। ਹਾਂ ਹਾਂ, ਕਰਦੇ ਆ ਗੱਲਬਾਤ, ਮੈਂ ਤੁਹਾਨੂੰ ਦੱਸਦਾ ਕਿ ਵਾ ਘਰੀ ਰਹੋ ਭਰਾ, ਆ ਗਏ। ਹੋਰ ਬਾਈ ਸੋਨੀ, ਕੀ ਹਾਲ ਆ ਬਾਈ?
ਹੋਰ ਜੀ ਪ੍ਰਧਾਨ ਜੀ, ਠੀਕ ਠਾਕ?
ਹਾਂ ਜੀ, ਸਭ ਵਧੀਆ ਜੀ।
ਹਾਂ, ਹੋਰ ਵਧੀਆ, ਆ ਜਾਓ ਮੈਨੂੰ। ਹੋਰ ਘਰੇ ਸਾਰੇ ਠੀਕ ਨੇ?
ਹਾਂ ਹਾਂ ਹਾਂ, ਆਪਣੇ ਠੀਕ ਨੇ?
ਪਹੁੰਚ ਗਏ ਫਿਰ ਹੈਂ?
ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ। ਹੋਰ ਸੁਣਾਓ, ਬਾਪੂ ਜੀ ਦਾ ਕੀ ਹਾਲ ਚਾਲ ਆ?
ਹੋਰ ਸਭ ਵਧੀਆ, ਐਨ ਓਕੇ ਜਮਾ।
ਹੋਰ ਸਿਹਤਾਂ ਵਧੀਆ ਨੇ? ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂ, ਹੋਰ ਮਹਾ ਚੱਲ ਗੱਲ ਹੋਈ ਦੀ, ਬਾਈ ਨੂੰ ਮਿਲ ਕੇ ਆਵਾਂ।
ਨਾ ਨਾ, ਠੀਕ ਹੈ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ। ਹੋਰ ਸੁਣਾਓ ਫਿਰ, ਰਾਜੀ ਖੁਸ਼ੀ ਆ?
ਸਭ ਵਧੀਆ।
ਅੱਛਾ, ਹਾਂ, ਠੀਕ ਠਾਕ, ਵਧੀਆ।
ਹਾਂ, ਆਪਣੇ ਠੀਕ ਨੇ?
ਹੋਰ ਜੀ ਬਾਈ ਜੀ, ਕੀ ਹਾਲ ਹੈ ਜੀ?
ਹੋਰ ਕੀ ਹਾਲ ਆ ਸੁੱਖੀ?
ਠੀਕ ਠਾਕ ਜੀ, ਵਧੀਆ। ਹੋਰ ਤੁਸੀਂ ਠੀਕ ਹੋ ਜੀ?
ਹਾਂ ਹਾਂ, ਸਭ ਵਧੀਆ ਬਾਈ, ਸਭ ਵਧੀਆ।
ਹੋਰ ਘਰ ਪਰਿਵਾਰ?
ਤੂੰ ਦੱਸ ਕੀ ਕਰਦਾ ਹੁੰਦਾ?
ਬਸ ਕੁਛ ਨਹੀਂ ਜੀ, ਬਸ ਬਾਈ ਨਾਲ ਖੇਤੀਬਾੜੀ ਦਾ ਚੱਲੀ ਜਾਂਦਾ ਹੈ।
ਚਲੋ ਵਧੀਆ। ਹਾਂ ਹਾਂ ਹਾਂ।
ਹਾਂ, ਦੋਵੇਂ ਭਾਈ ਕਰੀ ਜਾਂਦੇ ਆ ਜੀ।
ਅੱਛਾ, ਹੋਰ ਨੌਕਰੀ ਨਾਕਰੀ ਦੀ ਨਹੀਂ ਕਰੀ ਟਰਾਈ?
ਹਾਂ ਹਾਂ। ਨਾ ਬਾਈ, ਅਜੇ ਨਹੀਂ ਕੋਈ ਕਰੀ ਹੈਗੀ।
ਅੱਛਾ,
ਹਾਂ।
ਚਾਹ ਲੈ ਆਉਂਦਾ ਬਾਈ ਸੁੱਖੀ।
ਹੋਰ ਫਿਰ?
ਹੋਰ ਸੁਣਾਓ, ਵਧੀਆ ਕਣਕ ਬਾੜੀ ਤੇਰੀ?
ਹਾਂ, ਸਭ ਵਧੀਆ ਹੈ ਨਾ।
ਅੱਛਾ, ਠੀਕ ਹੈ।
ਹਾਂ, ਤੇ ਉਹ ਕਰੀ ਤੀ ਗੱਲ ਮੈਂ ਮੁੰਡੇ ਦੀ ਆਪਣੇ ਦੀ।
ਭਰਤੀ ਬਾਰੇ?
ਹਾਂ ਹਾਂ ਹਾਂ, ਮੈਂ ਜਾ ਆਇਆ ਤੀ ਬੰਦੇ ਲਵੇ, ਉਹ ਕਹਿੰਦਾ ਕੋਈ ਚੱਕਰ ਨਹੀਂ, ਕਰਾ ਦਾਂਗੇ।
ਅੱਛਾ ਅੱਛਾ, ਉਹ ਤਾਂ ਗੱਲ ਐ ਨਹੀਂ ਪ੍ਰਧਾਨ ਜੀ, ਉਹ ਮੁੰਡਾ ਆਪਣੇ ਵਾਲਾ ਤਾਂ ਦੇਈ ਜਾਂਦਾ ਜਵਾਬ ਜਿਹਾ ਸਹੁਰਾ, ਉਹ ਤਾਂ ਕਹਿੰਦਾ ਮੈਂ ਬਾਹਰ ਦੀ ਦੇਖੂੰਗਾ।
ਹਾਂ। ਦੇਖੀ ਕੀ ਹੋ ਗਿਆ ਹੁਣ, ਮੈਂ ਤਾਂ ਬੰਦੇ ਲਵੇ ਵੀ ਅੱਜ ਆਇਆ ਉਹਦੇ ਲਵੇ।
ਬੰਦੇ ਲਵੇ ਤਾਂ ਜਾਇਆ, ਮੈਂ ਤਾਂ ਜ਼ੋਰ ਲਾਇਆ ਦੀ ਬਥੇਰਾ, ਮੈਂ ਕਿਹਾ ਤੂੰ ਦੇਖ ਲੈ ਇੱਕ ਵਾਰ।
ਅੱਛਾ
ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਬਾਹਰ ਹੀ ਦੇਖੂੰਗਾ, ਵੀ ਮੈਂ ਤਾਂ ਬਾਹਰ ਹੀ ਜਾਊਂਗਾ।
ਅੱਛਾ,
ਹਾਂ, ਉਹ ਤਾਂ ਹੁਣ ਨਾ ਨੁੱਕਰ ਜੀ ਕਰਦਾ ਪ੍ਰਧਾਨ ਜੀ।
ਮੈਂ ਤਾਂ ਉਦਣ ਜਾ ਕੇ ਆਇਆ, ਫਿਰ ਜਾ ਕੇ ਆਇਆ ਅਗਲੇ ਦਿਨ।
ਅੱਛਾ ਜੀ,
ਹਾਂ, ਉਹ ਕਹਿੰਦਾ ਚੱਲ ਖਾਸ ਆ ਵੀ ਵਧੀਆ ਆਪਣੇ ਨਾਲ, ਉਹ ਕਹਿੰਦਾ ਕੋਈ ਚੱਕਰ ਨਹੀਂ, ਕਰਾ ਦਾਂਗੇ।
ਅੱਛਾ ਜੀ।
ਹੋਰ ਫਿਰ ਮੈਨੂੰ ਮੁੰਡਾ ਦਾ ਦੇ ਕੋਈ ਯਾਰ ਹੁਣ, ਮੈਂ ਤਾਂ ਹਾਂ ਕਰ ਕੇ ਉਦਣ।
ਫਿਰ ਮੁੰਡਾ ਹੁਣ ਕਿਹੜਾ ਦਈਏ? ਮੁੰਡਾ ਮੈਂ ਤਾਂ ਪੁੱਛਿਆ ਨਹੀਂ ਪ੍ਰਧਾਨ ਜੀ, ਉਹ ਤਾਂ ਹੁਣ ਕਹਿੰਦਾ ਵੀ ਮੈਂ ਤਾਂ ਇੱਕ ਵਾਰ ਤਾਂ ਦੇਖੂੰਗਾ ਬਾਹਰ ਦੇ ਝੱਟ।
ਅੱਛਾ,
ਹਾਂ, ਹੁਣ ਉਹ ਜਵਾਬ ਜਿਹਾ ਦੇ ਜਾਂਦਾ ਹੈ। ਹੁਣ ਜਿੱਦਾਂ ਦੇਖ ਕਰ ਵੀ ਨਹੀਂ ਸਕਦੇ, ਧੱਕਾ ਦੇ ਨਾਲ ਤਾਂ ਆਪਾਂ ਭੇਜ ਵੀ ਨਹੀਂ ਸਕਦੇ ਨਾ।
ਕੀ ਕਹਿੰਦਾ ਬਾਹਰ ਜਾਊਂਗਾ?
ਬਾਹਰ ਦੀ ਕਰ ਰਹੀ ਜੀ ਹੁਣ ਥੋੜਾ ਜਿਹਾ।
ਫਿਰ ਸੁੱਖੀ ਨੂੰ ਦੇਖ ਲੈ।
ਕੱਦ ਕਾਠ ਵਧੀਆ ਇਹਦਾ ਕਰਾ ਦਿੰਦੇ।
ਅੱਛਾ ਜੀ, ਇਹਦਾ ਬਣ ਜੂ ਸੁੱਖੀ ਦਾ?
ਹਾਂ ਹਾਂ, ਬਣ ਜੂ।
ਬਾਈ ਜੀ ਪਹਿਲਾਂ ਬਹੁਤ ਭਰਤੀਆਂ ਦੇਖ ਲਈਆਂ, ਕਿਸਮਤ ਨੇ ਸਾਥ ਜਿਹਾ ਨਹੀਂ ਦਿੱਤਾ ਜੀ।
ਕਿਉਂ ਵੀ ਸੁੱਖ?
ਫਿਰ ਮੈਂ ਨਹੀਂ ਮਿਲਿਆ ਉਦੋਂ, ਮੈਂ ਕਰਾਉਂਗਾ।
ਬਸ ਐਂ ਬਾਈ, ਪਹਿਲਾਂ ਵੀ ਮਤਲਬ ਹੋ ਗਿਆ ਸੀਗਾ ਸਾਡੇ ਨਾਲ ਧੋਖਾ ਜਾਂ ਪੈਸਿਆਂ ਕਰਕੇ, ਹੁਣ ਫੇਰ ਸਾਨੂੰ ਡਰ ਜਾ ਲੱਗਦਾ ਬਾਈ ਵੀ ਕਿਤੇ ਉਹੀ ਕੰਮ ਫੇਰ ਨਾ ਹੋ ਜੇ।
ਨਹੀਂ ਨਹੀਂ ਨਹੀਂ, ਜਦੋਂ ਹੁਣ ਮੈਂ ਆਇਆ ਵਿੱਚ।
ਨਹੀਂ ਬਾਈ, ਰਿਸ਼ਤੇਦਾਰੀ ਦਾ ਕੰਮ ਆ ਆਪਣਾ, ਕਿਤੇ ਫਿਰ ਫਰਕ ਪੈ ਜਾ ਔਖਾ ਹੋ ਜਾਊਗਾ।
ਤੂੰ ਟੈਨਸ਼ਨ ਨਾ ਲੈ ਜਮਾ ਵੀ। ਪੜਿਆ ਕਰਨਾ ਹੋਇਆ ਦੱਸ ਮੈਨੂੰ।
ਬਾਈ ਪਲੱਸ 2 ਕਰੀ ਹੋਈ ਹੈ।
ਪਲੱਸ 2?
ਹਾਂਜੀ।
ਪਹਿਲਾਂ ਫੌਜ 'ਚ ਵੀ ਇਹਨੇ ਟੱਕਰਾਂ ਟੁੱਕਰਾਂ ਜਿਹੀਆਂ ਮਾਰੀਆਂ ਨੇ ਬਾਈ, ਰਾਹ ਜਾ ਕੋਈ ਪਿਆ ਨਹੀਂ ਗੱਲ।
ਅੱਛਾ, ਉਹ ਹੁਣ ਤਾਂ ਆਪਣਾ ਬੰਦਾ ਜਮੀ ਖਾਸ ਆ।
ਹੋਰ। ਹੂੰ।
ਇੱਕ ਦੋ ਹੋਰ ਕਰਾ ਰਿਹਾ ਭਰਤੀ, ਗੱਲ ਕਰ ਰੱਖਿਆ ਉਹਨੇ ਬੰਦੇ ਨਾਲ, ਨਾਲ ਆਪਣੇ ਵਾਲਾ ਲੰਘ ਜੂਗਾ।
ਅੱਛਾ ਜੀ।
ਉਹਦਾ ਕਹਿ ਰਹੀ ਚੱਲ ਰਿਸ਼ਤੇਦਾਰ ਆ ਵਧੀਆ ਤੁਹਾਡਾ, ਹੁਣ ਨਾਲ ਦੀ ਨਾਲ ਕੰਮ ਬਣ ਜੂਗਾ।
ਵੇਖ ਲਓ ਬਾਈ, ਫਿਰ ਪੁੱਛ ਲਾ ਬਾਈ ਨੂੰ ਕੀ ਕਹਿੰਦਾ ਹੈਗਾ।
ਦੇਖ ਉਹ ਸੁੱਖੀ
ਬਸ ਬਾਈ ਤੁਸੀਂ ਦੇਖੋ ਫਿਰ, ਜੇ ਕੰਮ ਪੱਕਾ ਫਿਰ ਕੋਈ ਗੱਲ ਨਹੀਂ, ਆਪਾਂ ਬਾਕੀ ਆਪਣਾ ਬਾਈ ਜਿਵੇਂ ਬੜਾ ਕਹਿੰਦਾ ਆਪਾਂ ਉਵੇਂ ਕਰ ਲਾਂਗੇ।
ਨਾ ਪੱਕਾ ਕੰਮ ਆ। ਜਦੋਂ ਮੈਂ ਕਹਿ ਰਿਹਾ ਤੈਨੂੰ,
ਰਿਸ਼ਤੇਦਾਰਾਂ ਗੱਲ ਇਹ ਹੈ ਦੇਖ ਵੀ ਆਪਣੇ ਕਿਤੇ ਰਿਸ਼ਤੇਦਾਰੀ 'ਚ ਨਾ ਫਰਕ ਪੈ ਜੇ, ਕੱਚੀ ਜੀ ਗੱਲ ਨਾ ਹੋ ਜੇ, ਸਾਨੂੰ ਤਾਂ ਆਹ ਗੱਲ ਤੋਂ ਡਰ ਜਿਹਾ ਲੱਗਦਾ ਹੈ।
ਤੂੰ ਉਹਦੀ ਟੈਨਸ਼ਨ ਨਾ ਲੈ ਜਮਾ ਵੀ।
ਫਿਰ ਸਾਨੂੰ ਮੈਂ ਤੈਨੂੰ ਇਹ ਵੀ ਗੱਲ ਕਹੀ ਸੀ ਵੀ ਤੂੰ ਇਹ ਬੰਦਾ ਮਿਲਿਆ ਤੇ ਇੱਕ ਵਾਰ ਬਾਹਲੀ ਵਧੀਆ ਗੱਲ ਹੋ ਜੇ ਮੜੀ ਯਾਰ।
ਬੰਦੇ ਨੂੰ ਕੋਈ ਨਹੀਂ, ਮਿਲ ਲਾਂਗੇ ਆਪਾਂ, ਮੈਂ ਕਰਨ ਉਹਦੇ ਨਾਲ ਗੱਲ ਕਿ ਇਹਨਾਂ ਨੂੰ ਕਾਗਜ਼ ਪੱਤਰ ਤਾਂ ਦੇ ਦੀ ਆਪਾਂ।
ਵੀ ਕਾਗਜ਼ ਪੱਤਰ ਤਾਂ ਦੇ ਦਈਏ, ਉਹ ਤਾਂ ਗੱਲ ਠੀਕ ਹੈ ਵੀ ਗੱਲ ਕਿਤੇ ਗੱਲਾਂ ਹੋਰ ਬਹੁਤ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ ਵਿੱਚ ਵਿਚਾਲੇ, ਫਿਰ ਔਖਾ ਹੋ ਜਾਂਦਾ।
ਉਹ ਤਾਂ ਮੈਂ ਤੇਰੀ ਗੱਲ ਸਮਝਦਾ, ਬਾਕੀ ਫਿਰ ਤੈਨੂੰ ਮੇਰੇ ਤੇ ਯਕੀਨ ਨਹੀਂ, ਬਸ ਇਹ ਗੱਲ ਦੱਸ ਦੇ
ਨਹੀਂ, ਯਕੀਨ ਤਾਂ ਪ੍ਰਧਾਨ ਜੀ ਪੂਰਾ ਹੈ ਤੁਹਾਨੂੰ ਪਹਿਲਾਂ ਕਦੇ ਜਵਾਬ ਦਿੱਤਾ ਆਪਾਂ ਨੇ?
ਫੇਰ।
ਪਹਿਲਾਂ ਇਹ ਦੱਸੋ ਫੇਰ।
ਬਸ ਫੇਰ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ ਜਦੋਂ ਮੈਂ ਹੈਗਾ,
ਲੈ ਚਾਹ ਚੱਕੋ ਜੀ।
ਕੰਮ ਕਰਾ ਦਾਂਗੇ ਇਹਦਾ। ਹੁਣ ਮੈਂ ਤਾਂ ਐਂ ਕਰ ਵੀ ਬਣ ਰਿਹਾ ਜੀ।
ਚੱਲ ਭਾਈ ਦੇਖ ਲਾ ਇੱਕ ਵਾਰ ਚੱਕ ਫਿਰ।
ਚੱਲ ਦੇਖ ਲਓ ਫਿਰ ਜੇ ਕਹਿੰਦੇ ਨੇ ਜ਼ਿਆਦੇ।
ਹਾਂ, ਚੱਲਣੀ ਤਾਂ ਤੇਰੀ ਆ, ਤੂੰ ਦੇਖ ਇਹਨੂੰ ਮਨਾ ਤੂੰ।
ਚਲੋ ਦੇਖ ਲਾਂਗੇ ਫਿਰ। ਚੱਲਣੀ ਆਪਾਂ ਵੀ ਇਹਨਾਂ ਨਾਲ ਆ ਬਾਰਾ ਹੈ, ਆਪਾਂ ਵੀ ਇਹਨਾਂ ਨਾਲ ਆ ਬਾਕੀ।
ਇਹ ਤਾਂ ਚੱਲ ਗੱਲ ਹੈਗੀ ਆ।
ਚੱਲ ਇੱਕ ਵਾਰੀ ਹੋਰ ਅਜਮਾ ਲੈਣਾ ਕਿਸਮਤ, ਦੇਖ ਲੈਣੇ ਆ, ਕੀ ਪਤਾ ਕਿਸਮਤ ਸਾਥ ਹੀ ਦੇ ਜੇ।
ਜਦੋਂ ਵਿੱਚ ਮੈਂ ਆ, ਤੁਹਾਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ?
ਚੱਲ ਠੀਕ ਹੈ, ਜਦੋਂ ਫਿਰ ਰਿਸ਼ਤੇਦਾਰ ਇੰਨਾ ਕਹਿ ਰਿਹਾ ਫਿਰ ਹੁਣ ਤਾਂ।
ਚਲੋ ਭਾਈ ਮਰਜ਼ੀ ਹੈ।
ਹਾਂ, ਤੂੰ ਮੈਨੂੰ ਤੇਰੇ ਕਾਗਜ਼ ਪੱਤਰ ਦੇ ਲਿਆ ਜਿਹੜੇ ਹੈਗੇ ਨੇ।
ਹੂੰ। ਅੱਛਾ ਹਾਂ, ਮੈਂ ਤੁਹਾਨੂੰ ਕਾਗਜ਼ ਪੱਤਰ ਦਿਖਾ ਦੇਣਾ ਜੀ ਮੇਰੇ ਵੀ ਕੀ ਗੱਲਬਾਤ ਹੈ।
ਹਾਂ ਹਾਂ, ਮੈਂ ਉਹਨੂੰ ਭੇਜਾਂ ਬੰਦੇ ਨੂੰ, ਉਹ ਤਾਂ ਤਿਆਰ ਬੈਠਾ, ਉਹਦਾ ਮੇਰੇ ਲਈ ਫੋਨ ਆ ਰਹੀ, ਕਹਿੰਦਾ ਦੱਸ, ਕਹਿੰਦਾ ਫਿਰ।
ਠੀਕ ਹੈ ਜੀ। ਕੋਈ ਨਹੀਂ ਜੀ, ਮੈਂ ਤੁਹਾਨੂੰ ਕਾਗਜ਼ ਪੱਤਰ ਦਿਖਾ ਦੇਣਾ ਜੀ ਮੇਰੇ।
ਹਾਂ, ਦਿਖਾ ਦੇ।
ਠੀਕ ਹੈ ਜੀ।
ਪ੍ਰਧਾਨ ਜੀ ਗੱਲ ਤਾਂ ਕੁਛ ਨਹੀਂ ਹੈਗੀ, ਬਸ ਆਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਠੱਗੀ ਠੋਰੀ ਦਾ ਟਾਈਮ ਚੱਲੀ ਜਾਂਦਾ, ਡਰ ਬਹੁਤ ਲੱਗਦਾ ਵੈਸੇ।
ਠੱਗੀ ਠੋਰੀ ਦਾ ਐਂ ਆ, ਜੇ ਤਾਂ ਬਾਹਰ ਵਾਲਾ ਬੰਦਾ ਹੋਵੇ ਫਿਰ ਤਾਂ ਤੁਸੀਂ ਕਹਿ ਸਕਦੇ ਹੋ। ਹੁਣ ਮੈਂ ਤੁਹਾਡਾ ਜਮੀ ਖਾਸਮ ਖਾਸ ਬੰਦਾ, ਰਿਸ਼ਤੇਦਾਰ ਹਾਂ ਤੁਹਾਡਾ, ਆਪਣਾ ਰਿਸ਼ਤੇਦਾਰੀ ਵਾਲਾ ਕੰਮ।
ਨਹੀਂ ਇਹ ਤਾਂ ਠੀਕ ਹੈ, ਮੰਨਦੇ ਹਾਂ ਜੀ, ਪਰ ਫੇਰ ਵੀ ਪਤੀ ਹੈ ਤੁਹਾਨੂੰ ਟਾਈਮ ਮਾੜਾ, ਡਰ ਜਿਹਾ ਤਾਂ ਲੱਗਦੀ ਹੈ, ਪੈਸੇ ਦਾ ਮਾਮਲਾ ਜੀ।
ਫੇਰ ਮੇਰੇ ਹੁੰਦੇ ਡਰਨ ਦੀ ਲੋੜ ਨਹੀਂ ਤੈਨੂੰ।
ਲਓ ਜੀ ਬਾਈ ਜੀ, ਆਹ ਦੇਖ ਲਓ।
ਨੰਬਰ ਤਾਂ ਵਧੀਆ ਲੈ ਰਹੇ ਨੇ।
ਹਾਂ, ਨੰਬਰ ਤਾਂ ਵਧੀਆ ਨੇ ਜੀ।
ਪਲੱਸ 2 ਚੋਂ ਵੀ ਵਧੀਆ ਨੇ। ਕੋਈ ਨਹੀਂ, ਕਾਗਜ਼ ਪੱਤਰ ਤਾਂ ਪੂਰੇ ਨੇ, ਜੇ ਕੋਈ ਹੋਇਆ ਇੱਕ ਅੱਧਾ ਘੱਟ ਮੈਂ ਕਰ ਦੂੰਗਾ ਫੋਨ ਤੁਹਾਨੂੰ।
ਹਾਂਜੀ। ਅੱਛਾ ਜੀ।
ਹਾਂ, ਮੈਨੂੰ ਫਿਰ ਫੋਟੋ ਖਿੱਚ ਕੇ ਭੇਜ ਦਿਓ।
ਠੀਕ ਹੈ ਜੀ।
ਹਾਂ, ਇਹ ਬਾਈ ਨੂੰ ਮੈਂ ਭੇਜ ਦੂੰਗਾ, ਚਾਹੇ ਫੋਟੋਆਂ ਖਿੱਚ ਕੇ ਭੇਜਦਾ, ਅੱਜ ਨਾਲ ਮੈਂ ਟਕਾਈ ਨਾਲ ਦੇਖ ਲੂੰਗਾ ਇਹ।
ਠੀਕ ਹੈ ਜੀ।
ਹਾਂ, ਨਾਲ ਮੈਂ ਉਹਨੂੰ ਪੁੱਛ ਲੂੰਗਾ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਨਾ।
ਠੀਕ ਹੈ ਜੀ।
ਠੀਕ ਹੈ ਜੀ।
ਫਿਰ ਪੈਸੇ ਪੂਸਿਆਂ ਬਾਰੇ ਬਾਈ ਕਰੀ ਦੀ ਗੱਲਬਾਤ ਉਹਦੇ ਨਾਲ?
ਹਾਂ, ਪੈਸੇ ਬਾਰੇ ਕਰੀ।
ਕੀ ਇਹ ਕਿੰਨੇ ਕ ਪੈਸੇ ਪੂਸੇ ਕਹਿੰਦੇ ਨੇ?
ਪੈਸੇ ਤਾਂ ਦੇਖ ਲੱਗਣਗੇ ਜੇ ਕੰਮ ਪੱਕਾ ਕਰਾਉਣਾ।
ਕੰਮ ਤਾਂ ਪੱਕੇ ਹੀ ਹੈ, ਫਿਰ ਵੀ ਕਿੰਨੇ ਕੁ ਕਹਿੰਦੇ ਸੁਣਦਾ ਹੈ?
ਕਹਿੰਦਾ ਤਾਂ ਵੱਧ ਦੀ, ਮੈਂ ਤਾਂ ਖਿੱਚ ਕੇ 12 ਲੱਖ ਦੇ ਲੈ ਕੇ, ਉਹ ਤਾਂ 15 ਕਹਿ ਰਿਹਾ ਸੀ ਵੀ ਚੱਲ ਆਪਣੇ ਨਾਲ ਵਧੀਆ।
ਅੱਛਾ ਜੀ।
ਹਾਂ, 12 ਚ ਕਰਾਊਗਾ।
12 ਵੀ।
12 ਲੱਖ ਦਾ ਪ੍ਰਧਾਨ ਜੀ ਬਹੁਤ ਜ਼ਿਆਦਾ ਹੈ, ਇੰਨੇ ਪੈਸੇ ਨਹੀਂ
ਜ਼ਿਆਦੇ ਕੰਨਾ ਕਾ ਸਰਕਾਰੀ ਨੌਕਰੀ ਆ।
ਹੈ ਤਾਂ ਸਰਕਾਰੀ ਹੈ।
ਐ ਵੀ ਤਾਂ ਦੇਖ ਘਰੇ ਦਾ ਘਰੇ।
ਫਿਰ ਜਿਹੜੇ ਆਪਣੇ ਪੈਸੇ ਪੂਸੇ ਦੇਣੇ ਨੇ ਜੀ, ਇਹ ਮਤਲਬ ਕਿ ਨੌਕਰੀ ਤੋਂ ਬਾਅਦ ਦੇਣੇ ਨੇ?
ਨਾ ਨਾ ਨਾ, ਇਹ ਆਪਾਂ ਕੋਈ ਨੀ ਗੱਲ ਕਰ ਲਾਂਗੇ ਉਹਦੇ ਨਾਲ।
ਹਾਂਜੀ।
ਉਹ ਕਹਿੰਦਾ ਸੀ ਵੀ ਸਾਰੀ ਕਹਿ ਰਿਹਾ ਸੀ ਪਹਿਲਾਂ।
ਅੱਛਾ ਜੀ।
ਹਾਂ, ਮੈਂ ਉਹਨੂੰ ਕਹਿ ਵੀ ਨਹੀਂ, ਪਹਿਲਾਂ ਅੱਧੇ ਦੇਵਾਂਗੇ।
ਅੱਛਾ ਜੀ।
ਹਾਂ, 6 ਲੱਖ ਨੂੰ ਦੇਵਾਂਗੇ ਪਹਿਲਾਂ।
ਅੱਛਾ ਜੀ।
6 ਲੱਖ ਦੇਣਾ ਉਹਨੂੰ ਉਦਣ ਜਿੱਦਣ ਆਪਣੀ ਜੁਆਇਨਿੰਗ ਲੈਟਰ ਆ ਗਈ।
ਠੀਕ ਹੈ ਜੀ।
ਹਾਂ,
ਜੇ ਤੁਸੀਂ ਉਹਦੇ ਨਾਲ ਗੱਲ ਕਰੇ ਲੈਂਦੇ ਵੀ ਆਪਾਂ ਭਾਈ ਸਾਰੀ ਭਰਤੀ ਤੋਂ ਬਾਅਦ ਦੇ ਦਾਂਗੇ।
ਮੰਨਣਾ ਨਹੀਂ।
ਮੰਨਣਾ ਨਹੀਂ ਹੈਗਾ।
ਹਾਂ, ਉਹਦਾ ਪਹਿਲਾਂ ਮੰਗਦਾ ਸਾਰੇ।
ਅੱਛਾ ਜੀ।
ਜਿਵੇਂ ਹੁਣ ਕਾਗਜ਼ ਦੇਣ ਜਾ ਰਿਹਾ ਨਾਲ ਦੀ ਨਾਲ, ਲਿਖ ਕੇ ਬਾਹਲੇ ਤਕੜੇ ਨੇ ਬੰਦੇ ਦੇ, ਉਹਦਾ ਮਿੰਟੋ ਮਿੰਟ ਭਾਵੇਂ ਨਾ ਕਰਾ ਰਿਹਾ ਭਰਤੀ ਬਹੁਤ ਮੁੰਡੇ।
ਠੀਕ ਹੈ ਜੀ।
ਹਾਂ, ਜੇ ਵੱਧ
ਦੇਖ ਲਓ ਪ੍ਰਧਾਨ ਜੀ, ਸਾਡਾ ਤਾਂ ਮਨ ਜਿਹਾ ਡਰਦਾ ਹੈ, ਬਾਕੀ ਪੈਸੇ ਵੀ ਤੁਸੀਂ ਬਹੁਤ ਦੱਸਤੇ, 12 ਲੱਖ ਰੁਪਈਆ ਜੀ, ਇਹਨਾਂ ਦਾ ਇਕੱਠੇ ਕਰਨੇ ਵੀ ਔਖੇ ਹੋ ਜਾਣਗੇ।
ਕੋਈ ਨਹੀਂ, ਤੁਸੀਂ ਪਹਿਲਾਂ 6 ਦੇਣਾ, ਜਦੋਂ ਜੁਆਇਨਿੰਗ ਲੈਟਰ ਆ ਗਿਆ ਫਿਰ ਤਾਂ ਤੁਹਾਨੂੰ ਯਕੀਨ ਹੋ ਜੂ।
ਹਾਂ ਖਰੇ, ਫਿਰ ਮਾੜਾ ਜਿਹਾ ਮਨ ਜਿਹਾ ਤਾਂ ਖੜੇ ਜਾਂਦਾ ਜੀ।
ਹਾਂ, ਜਦੋਂ ਤੁਹਾਡੇ ਲਈ ਜੁਆਇਨਿੰਗ ਲੈਟਰ ਵਾਲੇ ਆ ਗਏ ਹੱਥ 'ਚ ਆਪਣੇ ਕਾਗਜ਼, ਫਿਰ ਦੇਣਾ ਆਪਾਂ ਨੇ 6 ਜਿਹੜਾ ਰਹਿ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹਦਾ ਵੱਧ ਚ ਉਹਦਾ ਲੋਕ ਪੈਸੇ ਚੱਕੀ ਫਿਰ ਰਹੇ ਨੇ ਉਹਦੇ ਮਗਰ ਵੀ ਸਾਡੇ ਨੂੰ ਕਰਾ ਭਰਤੀ ਸਾਡੇ ਨੂੰ। ਮੈਂ ਕਿਹਾ ਮੈਂ ਆਪਣੇ ਖਾਸ ਨੇ ਰਿਸ਼ਤੇਦਾਰ ਯਾਰ, ਕਰਾ ਬਈ ਆਪਣੇ ਨੂੰ।
ਠੀਕ ਹੈ ਪ੍ਰਧਾਨ ਜੀ, ਦੇਖ ਲੈਂਦੇ ਆ ਫਿਰ, ਉਹ ਪੈਸਿਆਂ ਦਾ ਬਹੁਤ ਔਖਾ ਹੋ ਜਾਊਗਾ ਇਕੱਠੇ ਕਰਨਾ। ਫਿਰ ਸਾਨੂੰ ਟਾਈਮ ਦਿਓ ਪ੍ਰਧਾਨ ਜੀ 15 ਕੁ ਦਿਨ ਦਾ ਪੈਸੇ ਇਕੱਠੇ ਇਕੱਠੇ ਕਰਨ ਵਾਸਤੇ।
15 ਦਾ ਜਾ ਕੇ
ਨਹੀਂ, 15 ਦਿਨ ਤਾਂ ਲੱਗਣਗੇ, ਹੁਣ ਤੁਹਾਨੂੰ ਵੀ ਪਤਾ ਹੈ ਵੀ 6 ਲੱਖ ਰੁਪਈਆ ਇਕੱਠਾ ਕਰਨਾ, 6 ਲੱਖ ਦਾ ਠੀਕਰੀ ਵੀ ਨਹੀਂ ਇਕੱਠੀ ਹੁੰਦੀ ਜੀ। ਇਹ ਪੈਸੇ ਦਾ ਮਾਮਲਾ ਜੀ ਫਿਰ ਵੀ।
ਇਹਦਾ ਚੱਲ ਗੱਲ ਮੰਨ ਲਾ। ਚੱਲ ਮੈਂ ਗੱਲ ਕਰਦਾ ਬਾਈ ਨਾਲ, ਉਹਦੇ ਨਾਲ ਭੇਜਦਾ ਨੂੰ ਆਹ ਕਾਗਜ਼ ਪੱਤਰ ਨਾਲ ਮੈਂ ਦੱਸਦਾ, ਜੇ ਘੱਟ ਵੱਧ ਨਾਲ ਮੈਂ ਗੱਲ ਕਰਦਾ, ਜੇ ਥੋੜਾ ਘਣਾ ਆਇਆ ਥੱਲੇ ਹੋਰ। ਚੱਲ ਆਪਾਂ ਨੂੰ ਤਾਂ ਆਇਆ ਵੀ ਫਾਇਦਾ ਹੋ ਜੇ ਤੁਹਾਡਾ।
ਹਾਂ, ਨਾਲੇ ਤਾਂ ਤੁਸੀਂ ਪੈਸੇ, ਹਾਂ, ਵੱਧ ਤੋਂ ਵੱਧ ਦੱਬਿਓ ਜਿੰਨਾ ਦਬਿਆ ਦੱਬਦਾ ਹੈ, ਤੇ ਬਾਕੀ ਪੈਸਿਆਂ ਦਾ ਅਸੀਂ ਤੁਹਾਡੇ ਤੋਂ 15 ਕੁ ਦਿਨਾਂ ਦਾ ਟਾਈਮ ਲੈਂਦੇ ਜੀ।
ਹੂੰ, ਠੀਕ ਆ, ਚੱਲ ਜੇ ਪਹਿਲਾਂ ਹੋ ਸਕਿਆ ਪਹਿਲਾਂ ਦੇਖ ਲਓ।
ਠੀਕ ਹੈ, ਜੇ ਪਹਿਲਾਂ ਬਣ ਗਏ ਪੈਸੇ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੁਹਾਨੂੰ ਉੱਥੇ ਲੈ ਆਵਾਂਗੇ ਪੈਸੇ, ਪਹੁੰਚ ਕਰ ਦਾਂਗੇ ਤੁਹਾਡੇ ਕੋਲ।
ਠੀਕ ਆ, ਬਸ ਠੀਕ ਆ। ਹਾਂ, ਹੁਣ ਆਪਣੇ ਘਰੇ ਆ ਜਿਓ। ਠੀਕ ਆ।
ਪ੍ਰਧਾਨ ਜੀ, ਗੱਲ ਤੁਸੀਂ ਪੱਕੀ ਕਰ ਲਿਓ ਮੇਰਾ ਵੀਰ, ਪਤਾ ਕੀ ਹੈ, ਮੈਨੂੰ ਤਾਂ ਇਹ ਗੱਲੋਂ ਡਰ ਲੱਗਦਾ ਵੀ ਆਪਣੀ ਰਿਸ਼ਤੇਦਾਰੀ ਦਾ ਮਾਮਲਾ ਕਿਤੇ ਫਰਕ ਨਾ ਜੇ ਗੱਲੋਂ, ਇਸ ਗੱਲਾਂ ਤੇ ਬਹੁਤ ਔਖਾ ਹੋ ਜਾਂਦਾ ਗੱਲੋਂ।
ਮੇਰੀ ਜਦੋਂ ਮੈਂ ਵਿੱਚ ਆ, ਡਰਨ ਦੀ ਲੋੜ ਨਹੀਂ, ਕੇਰਾ ਮੈਂ ਪਹੁੰਚਾ ਦਾਂ ਉਹਦੇ ਲਈ ਉਹਨੂੰ, ਕੇਰਾ ਦੇ ਕੇ ਆਪਾਂ 6 ਲੱਖ ਕੰਮ ਸਟਾਰਟ ਕਰਾਈਏ, ਤੁਹਾਨੂੰ ਬੰਦੇ ਨੂੰ ਵੀ ਮੰਨ ਲਿਆ ਦੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚੱਲ ਫਿਰ ਚੱਲਦਾ ਨਹੀਂ ਮੈਂ।
ਚਲੋ ਠੀਕ ਹੈ ਪ੍ਰਧਾਨ ਜੀ।
ਹਾਂ ਹਾਂ, ਫਿਰ ਮੈਂ ਮਾੜਾ ਅੱਗੇ ਜਾ ਕੇ ਆਉਣਾ ਇੱਕ ਕੰਮ।
ਠੀਕ ਹੈ, ਠੀਕ ਹੈ ਜੀ।
ਹਾਂ, ਚੰਗਾ।
ਠੀਕ ਹੈ ਜੀ ਬਾਈ ਜੀ, ਓਕੇ।